ਮਰਨਾ ਇੱਕ ਸੱਚ ਆ, ਪਰ ਆਪਣੇ ਹੱਕਾਂ ਦੇ ਲਈ ਲੜ ਕੇ ਮਰਨ ਵਾਲੇ ਦੁਨੀਆ ਦੇ ਲਈ ਕਦੇ ਨਹੀਂ ਮਰਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦੇ? ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਕੈਨੇਡਾ ਡੇ। ਵੈਸੇ ਤਾਂ ਕੈਨੇਡਾ ਡੇ ਵਾਲੇ ਦਿਨ ਬਹੁਤ ਜ਼ਿਆਦਾ ਜਸ਼ਨ ਹੁੰਦਾ ਕੈਨੇਡਾ ਦੇ ਵਿੱਚ, ਪਰੇਡਸ ਨਿਕਲਦੀਆਂ ਡਾਊਨਟਾਊਨ ਦੇ ਵਿੱਚ ਬੜੀਆਂ ਲੰਮੀਆਂ ਲੰਮੀਆਂ, ਲੋਕੀ ਆਪਣੇ ਘਰਾਂ ਦੇ ਵਿੱਚ ਪਾਰਟੀਆਂ ਕਰਦੇ ਆ, ਬੜੇ ਫ੍ਰੀ ਥੀਏਟਰ ਹੁੰਦੇ ਆ, ਫ੍ਰੀ ਕਨਸਰਟ ਹੁੰਦੇ ਆ ਤੇ ਨਾਲ ਦੀ ਨਾਲ ਪਟਾਕੇ ਵਗੈਰਾ ਵੀ ਚੱਲਦੇ ਆ। ਪਰ ਇਸ ਵਾਰੀ 2021 ਦੇ ਵਿੱਚ ਕੁਝ ਅਲੱਗ ਸੀਨ ਦੇਖਣ ਨੂੰ ਮਿਲਿਆ। ਪਾਰਲੀਮੈਂਟ ਦੇ ਬਾਹਰ ਲੋਕੀ ਔਰੇਂਜ ਕਲਰ ਦੀਆਂ ਟੀ-ਸ਼ਰਟਸ ਪਾ ਕੇ ਇਕੱਠੇ ਹੋਏ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ। ਲੋਕਾਂ ਦੇ ਹੱਥਾਂ ਦੇ ਵਿੱਚ ਕੈਨੇਡਾ ਦੇ ਫਲੈਗ ਸੀ, ਬੈਨਰ ਸੀ, ਜਿਹਦੇ ਉੱਤੇ ਸ਼ੇਮ ਔਨ you Canada ਲਿਖਿਆ ਸੀ, ਠੀਕ ਆ, ਤੇ ਨਾਲ ਦੀ ਨਾਲ ਜਿਹੜੇ ਝੰਡੇ ਸੀ ਉਹਨਾਂ ਦੇ ਉੱਪਰ ਖੂਨ ਦੇ ਨਿਸ਼ਾਨ ਬਣੇ ਸੀ। ਇਹ ਇਦਾਂ ਕਿਉਂ ਹੋਇਆ, ਇਹ ਸਾਰਾ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ ਤੇ ਦੇਖਾਂਗੇ ਕਿ ਕੈਨੇਡਾ ਡੇ ਮਨਾਇਆ ਕਿਉਂ ਜਾਂਦਾ ਤੇ ਜਿਹੜਾ ਅੱਜ ਦਾ ਸਿਨੈਰੀਓ ਬਣਿਆ ਉਹਦੇ ਪਿੱਛੇ ਕੀ ਰੀਜ਼ਨ ਆ। ਸਾਰਾ ਕੁਝ ਇਤਿਹਾਸ ਦੇ ਨਾਲ ਜੁੜਿਆ ਹੋਇਆ, ਬੜੀ ਵਧੀਆ ਇੰਟਰਸਟਿੰਗ ਜਿਹੀ ਕਹਾਣੀ ਆ। ਲਾਈਕ ਜਿੱਦਾਂ ਲੱਗਦਾ ਨਾ ਵੀ ਇਹ ਮੁਲਕ ਬਹੁਤ ਜ਼ਿਆਦਾ ਡਿਵੈਲਪਡ ਆ, ਓਨਾ ਹੀ ਇਹਦਾ ਪਾਸਟ ਸੀ ਉਹ ਜਿਹੜਾ ਮਾੜਾ ਸੀ, ਠੀਕ ਆ। ਹਿਸਟਰੀ ਦੀ ਗੱਲ ਕਰੀਏ ਤਾਂ ਇੱਥੇ ਨਾ ਬਹੁਤ ਸਦੀਆਂ ਤੋਂ ਆਦੀਵਾਸੀ ਲੋਕੀ ਰਹਿ ਰਹੇ ਆ, ਜਿਨ੍ਹਾਂ ਨੂੰ ਟਰੂ ਕੈਨੇਡੀਅਨ ਕਿਹਾ ਜਾਂਦਾ। ਜਿਵੇਂ ਆਪਾਂ ਟਰੂ ਕੈਨੇਡੀਅਨ ਨਹੀਂ ਜਿਨ੍ਹਾਂ ਨੂੰ ਕਿਹਾ ਜਾਂਦਾ, ਅਸਲੀ ਕੈਨੇਡੀਅਨ ਇਹ ਆ ਵੀ ਇਹ ਬੰਦੇ ਆ। ਜਦੋਂ 15ਵੀਂ ਸਦੀ ਆਈ ਤੇ ਜਿਹੜੀਆਂ ਯੂਰਪੀਅਨ ਕੰਟਰੀ ਸੀ ਉਹਨਾਂ ਨੇ ਨਾ ਹੋਰ ਦੇਸ਼ ਲੱਭਣੇ ਸਟਾਰਟ ਕਰਤੇ, ਜਿਨ੍ਹਾਂ ਦੇ ਵਿੱਚੋਂ ਪੁਰਤਗਾਲ ਲਾਈਕ ਸਭ ਤੋਂ ਪਹਿਲਾਂ, ਫਰਾਂਸ, ਬ੍ਰਿਟਿਸ਼ਰਸ, ਇਟਲੀ, ਇਹ ਦੇਸ਼ ਸੀ। ਇਹਨਾਂ ਨੇ ਨਾ ਹੋਰ ਦੇਸ਼ ਲੱਭਣੇ ਸਟਾਰਟ ਕਰਤੇ, ਜਿਹਦੇ ਵਿੱਚੋਂ I think India ਵੀ ਇਹਨਾਂ ਨੇ ਉਸੇ ਟਾਈਮ ਜਿਹਦੇ ਵਿੱਚ ਲੱਭਿਆ ਸੀ। 1497 ਦੇ ਵਿੱਚ ਜੌਨ ਕੈਬੋਟ ਨਾਮ ਦਾ ਬੰਦਾ, ਜਿਹੜਾ ਕਿ ਮੂਲ ਦਾ ਤਾਂ ਹੈਗਾ ਸੀ ਇਟਲੀ ਦਾ, ਪਰ ਇਮੀਗ੍ਰੇਸ਼ਨ ਕਿੱਥੋਂ ਦੀ ਉਹਨੂੰ ਮਿਲੀ ਹੋਈ ਸੀ, ਲਾਈਕ ਸਿਟੀਜ਼ਨਸ਼ਿਪ ਕਿੱਥੋਂ ਦੀ ਮਿਲੀ ਸੀ, ਇੰਗਲੈਂਡ ਦੀ। ਉਹਨੇ ਪਹਿਲੀ ਵਾਰੀ ਕੈਨੇਡਾ ਲੱਭਿਆ, ਠੀਕ ਆ। ਉਹਨੇ ਦੇਖਿਆ ਵੀ ਇਹ ਧਰਤੀ ਹੈਗੀ ਆ, ਆਪਾਂ ਇੱਥੇ ਕਲੋਨੀ ਵਸਾਵਾਂਗੇ, ਪਰ ਉਹ ਕਿਸੇ ਤਰੀਕੇ ਦੇ ਨਾਲ ਨਾ ਇੱਥੇ ਕਲੋਨੀ ਵਸਾ ਨਹੀਂ ਸਕਿਆ। ਉਹ ਚਲ ਗਿਆ ਜੀ ਆਪਣੇ ਉੱਥੇ, ਸ਼ਾਇਦ ਉਹਦਾ ਐਕਸੀਡੈਂਟ ਵਗੈਰਾ ਹੋ ਗਿਆ ਸੀ, ਲਾਈਕ ਸ਼ਿਪ ਵਗੈਰਾ ਤੇ ਆਉਂਦਾ ਆਉਂਦਾ। ਫਰਾਂਸ ਨੂੰ ਪਤਾ ਲੱਗਾ, ਫਰਾਂਸ ਨੇ ਆਪਦਾ ਇੱਕ ਬੰਦਾ ਭੇਜਿਆ ਜੈਕਸ ਕਾਰਟਰ ਨਾਮ ਦਾ, 1534 ਦੇ ਵਿੱਚ ਉਹ ਬੰਦਾ ਭੇਜਿਆ। ਉਹਨੇ ਇਹਦਾ ਨਾਂ ਰੱਖਿਆ ਕਨਾਟਾ, ਮਤਲਬ ਪਿੰਡ, ਜਿਹਨੂੰ ਪੰਜਾਬੀਆਂ ਨੇ ਬਾਅਦ ਵਿੱਚ ਕੈਨੇਡਾ ਬਣਾਤਾ ਤੇ ਵੈਸੇ ਇਹਦਾ ਨਾਂ ਬਣ ਗਿਆ ਕੈਨੇਡਾ। ਉਹਨੇ ਜਦੋਂ ਖੋਜਿਆ, ਉਹਨੇ ਦੇਖਿਆ ਵੀ ਆਪਾਂ ਇੱਥੇ ਕਲੋਨੀ ਵਸਾ ਸਕਦੇ ਹਾਂ, ਉਹਨਾਂ ਨੇ ਆਪਦੀ ਕਲੋਨੀ ਵਸਾ ਲਈ। ਉਹਦੇ ਪਿੱਛੇ ਪਿੱਛੇ ਬ੍ਰਿਟਿਸ਼ਰਸ ਆ ਗਏ, ਉਹਨਾਂ ਨੇ ਦੇਖਿਆ ਵੀ ਲੱਭਿਆ ਤਾਂ ਅਸੀਂ ਸੀ ਪਰ ਫਰਾਂਸ ਵਾਲਿਆਂ ਨੇ ਇਹਦੇ ਤੇ ਕਬਜ਼ਾ ਕਰ ਲਿਆ। ਉਦੋਂ ਅਸਲ ਦੇ ਵਿੱਚ ਦੌਰ ਕੀ ਚੱਲਦਾ ਸੀ ਕਿ ਜਿਹਨੇ ਧਰਤੀ ਲੱਭ ਲਈ ਉਹਦੇ ਤੇ ਜਾ ਕੇ ਕਬਜ਼ਾ ਕਰ ਲੈਂਦਾ ਸੀ, ਕਿਉਂਕਿ ਇਹ ਦੇਸ਼ ਨਾ ਇਹ ਸੋਚਦੇ ਸੀ ਕਿ ਸਾਡੇ ਤੋਂ ਉੱਪਰ ਕੋਈ ਹੈ ਹੀ ਨਹੀਂ, ਅਸੀਂ ਸਭ ਤੋਂ ਉੱਪਰ ਆ, ਸਾਨੂੰ ਬਹੁਤ ਜ਼ਿਆਦਾ ਰਹਿਣਾ ਸਹਿਣਾ ਆਉਂਦਾ ਹੈ। ਤਾਂ ਸਾਰੇ ਲਾਈਕ ਜਿਵੇਂ ਗਰੀਬ ਲੋਕ ਨੇ, ਲਾਚਾਰ ਲੋਕ ਨੇ। ਵੈਸੇ ਵੀ ਯਾਰ ਉਹਨਾਂ ਕੋਲ ਟੈਕਨੋਲੋਜੀ ਨੋ ਡਾਊਟ ਥੋੜ੍ਹੀ ਜਿਹੀ ਜ਼ਿਆਦਾ ਸੀ ਬਾਕੀ ਦੇਸ਼ਾਂ ਦੇ ਨਾਲੋਂ। ਬ੍ਰਿਟਿਸ਼ਰਸ ਨੇ ਇੱਥੇ ਕਲੋਨੀ ਵਸਾਈ, ਪੁਰਤਗਾਲ ਆ ਗਏ, ਫਰਾਂਸ ਵਾਲੇ ਆ ਗਏ, ਇਟਲੀ ਵਾਲੇ ਆ ਗਏ, ਬੜੇ ਦੇਸ਼ ਹੋਰ ਆ ਗਏ। ਪਰ ਅੰਤ ਦੇ ਵਿੱਚ ਕੀ ਹੋਇਆ, 1 ਜੁਲਾਈ 1867 ਨੂੰ ਕੈਨੇਡਾ ਦੀ ਆਪਦੀ ਗੌਰਮੈਂਟ ਬਣ ਗਈ। ਉਹ ਗੌਰਮੈਂਟ ਬਣਾਈ ਬ੍ਰਿਟਿਸ਼ਰਸ ਨੇ। ਬ੍ਰਿਟਿਸ਼ਰਸ ਨੇ ਕਿਹਾ ਵੀ ਅਸੀਂ ਕੈਨੇਡਾ ਨੂੰ ਆਪਦੀ ਕਲੋਨੀ ਰੱਖਾਂਗੇ, ਸਾਡੇ ਅੰਡਰ ਰਹੇਗਾ ਕੈਨੇਡਾ, ਪਰ ਇਹਦੀ ਜਿਹੜੀ ਗੌਰਮੈਂਟ ਹੋਏਗੀ ਉਹ ਲਾਈਕ ਆਪਣੀ ਹੋਏਗੀ। ਇਹਦੇ ਵਿੱਚ ਚਾਰ ਕੁ ਜਿਹੜੇ ਰਾਜ ਸੀ ਉਹ ਇਕੱਠੇ ਹੋਏ, ਜਿਵੇਂ ਓਨਟੈਰੀਓ ਹੋ ਗਿਆ, ਨਿਊ ਬ੍ਰੰਸਵਿਕ ਹੋ ਗਿਆ, ਕਿਊਬਿਕ, ਤੇ ਇੱਕ I think Nova Scotia ਸੀ ਸ਼ਾਇਦ, ਉਹ ਹੋ ਗਿਆ।
ਤੇ ਉਹ ਜਿਹੜਾ 1 ਜੁਲਾਈ 1867 ਵਾਲਾ ਦਿਨ ਸੀ, ਉਹ ਇਹਨਾਂ ਨੇ ਦਿਨ ਮਨਾਇਆ ਡੋਮੀਨੀਅਨ ਡੇ, ਠੀਕ ਹੈ, ਜਿਹਨੂੰ ਕਿ ਬਾਅਦ ਦੇ ਵਿੱਚ ਇਹਨਾਂ ਨੇ ਕੈਨੇਡਾ ਡੇ ਦੇ ਵਿੱਚ ਸ਼ਿਫਟ ਕਰਤਾ ਜਦੋਂ ਬ੍ਰਿਟਿਸ਼ਰਸ ਇੱਥੋਂ ਚੱਲ ਗਏ 1900 ਤੇ ਕੁਝ ਦੇ ਵਿੱਚ, ਠੀਕ ਹੈ, ਉਹ ਅੱਗੇ ਜਾ ਕੇ ਕਹਾਣੀ ਦੇ ਵਿੱਚ ਆਊਗਾ। ਹੁਣ ਉਹਨਾਂ ਦੀ ਲੜਾਈ ਦੇ ਵਿੱਚ ਅਸਲੀ ਜਿਹੜੇ ਫਸੇ, ਉਹ ਤਾਂ ਫਸੇ ਜਿਹੜੇ ਅਸਲੀ ਕੈਨੇਡੀਅਨ ਸੀ, ਜਿਨ੍ਹਾਂ ਨੂੰ ਆਦੀਵਾਸੀ ਕਹਿੰਦੇ ਸੀ। ਉਹਨਾਂ ਨੂੰ ਕਹਿੰਦੇ ਜੀ ਅਸੀਂ ਤਾਂ ਬਈ ਇਹਨਾਂ ਨੂੰ ਨਾ ਬਹੁਤ ਵਧੀਆ ਬਣਾਉਣਾ, ਵੀ ਇਹਨਾਂ ਨੂੰ ਕੋਈ ਅਕਲ ਨਹੀਂ ਹੈਗੀ, ਰਹਿਣਾ ਸਹਿਣਾ ਨਹੀਂ ਆਉਂਦਾ। ਇਹਨਾਂ ਨੇ ਇੱਕ ਇੰਡੀਅਨ ਐਕਟ ਪਾਸ ਕੀਤਾ ਉਸ ਟਾਈਮ ਦੇ ਵਿੱਚ, ਤੇ ਉਦੋਂ ਇਹਨਾਂ ਦਾ ਜਿਹੜਾ ਪ੍ਰਧਾਨ ਮੰਤਰੀ ਸੀ, ਲਾਈਕ ਕੈਨੇਡਾ ਦਾ ਇਹਨਾਂ ਨੇ ਇੱਕ ਤਰ੍ਹਾਂ ਦਾ ਪ੍ਰਧਾਨ ਮੰਤਰੀ ਬਣਾਇਆ ਹੈਗਾ, ਬ੍ਰਿਟਿਸ਼ਰਸ ਹੀ ਸੀ, ਤੇ ਜੌਨ ਅਲੈਗਜ਼ੈਂਡਰ ਮੈਕਡੋਨਲਡ, ਉਹਨੇ ਇਹ ਵਾਲਾ ਜਿਹੜਾ ਬਿੱਲ ਪਾਸ ਕੀਤਾ ਸੀ। ਉਹਨੇ ਕਿਹਾ ਵੀ ਆਪਾਂ ਇਹਨਾਂ ਨੂੰ ਅਲੱਗ ਫੈਸਿਲਿਟੀਜ਼ ਦਿਆਂਗੇ, ਇਹਨਾਂ ਨੂੰ ਆਹ ਦਿਆਂਗੇ, ਉਹ ਦਿਆਂਗੇ। ਪਰ ਉਹ ਅਸਲੀ ਜਿਹੜੇ ਕੈਨੇਡੀਅਨ ਸੀ, ਉਹ ਚਾਹੁੰਦੇ ਨਹੀਂ ਸੀ ਕਿ ਸਾਨੂੰ ਮਿਲੇ। ਉਹਨਾਂ ਨੂੰ ਧੱਕੇ ਦੇ ਨਾਲ ਉਹਨਾਂ ਤੇ ਥੋਪਿਆ ਗਿਆ ਉਹ, ਜਿਵੇਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਥੋਪਿਆ ਜਾ ਰਿਹਾ ਨਾ ਕਿ ਆਹ ਵਾਲੇ ਜਿਹੜੇ ਬਿੱਲ ਤੁਹਾਡੇ ਵਾਸਤੇ ਬਹੁਤ ਵਧੀਆ ਨੇ, ਪਰ ਚੀਜ਼ ਦਾ ਬਾਅਦ ਦੇ ਵਿੱਚ ਪਤਾ ਲੱਗਦਾ। ਇਹ ਜਿਹੜੀ ਸਾਰੀ ਘਟਨਾ ਹੋਈ ਹੈ ਨਾ, ਕਿਉਂ ਹੋਈ ਹੈ ਕਿ ਜ਼ਮੀਨ ਆ ਨਾ ਜਿਹੜੀ ਕੈਨੇਡਾ ਦੀ, ਉਹ ਸਾਡੀ ਹੋ ਜੇ, ਉਹ ਜਿਹੜੇ ਕੈਨੇਡੀਅਨ ਨੇ, ਜਿਹੜੇ ਅਸਲੀ ਕੈਨੇਡੀਅਨ ਨੇ, ਉਹ ਸਾਡੇ ਵਿੱਚ ਹੀ ਰਲ ਜਾਣ ਤੇ ਬਾਅਦ ਵਿੱਚ ਸਾਡੀਆਂ ਚੀਜ਼ਾਂ ਹੀ ਅਪਣਾ ਲੈਣ, ਲਾਈਕ ਕ੍ਰਿਸਚੀਅਨਿਟੀ ਅਪਣਾ ਲੈਣ ਤੇ ਉਹ ਫ੍ਰੈਂਚ ਬੋਲਣ ਲੱਗ ਜਾਣ, ਇੰਗਲਿਸ਼ ਬੋਲਣ ਲੱਗ ਜਾਣ, ਤਾਂ ਕਿ ਉਹ ਸਾਡੇ ਵਰਗੇ ਹੋ ਜਾਣ ਤੇ ਸਾਰੀ ਜ਼ਮੀਨ ਆ ਜਿਹੜੀ ਉਹ ਸਾਡੀ ਹੋ ਜਾਏ। ਬੜੀ ਘੈਂਟ ਸਕੀਮ ਪਾਈ। ਹੁਣ ਜਿਹੜਾ ਉਹ ਬੰਦਾ ਸੀ ਨਾ, ਜਿਹੜਾ ਇਹਨਾਂ ਦਾ ਪ੍ਰਧਾਨ ਮੰਤਰੀ ਬਣਿਆ ਸੀ, ਉਹਨੇ ਕਿਹਾ ਵੀ ਆਪਾਂ ਐਦਾਂ ਕਰਦੇ ਹਾਂ। ਉਹਨੇ ਆਪਦੇ ਦੋਸਤ ਦੇ ਨਾਲ ਸਲਾਹ ਕੀਤੀ, ਉਹਦਾ ਦੋਸਤ I think ਕੋਈ ਵਿਗਿਆਨੀ ਸੀ, ਕਿ ਯਾਰ ਇਹਨਾਂ ਨੂੰ ਕਿਵੇਂ ਕੀਤਾ ਜਾਏ। ਉਹਨੇ ਇਹਨੂੰ ਸਲਾਹ ਦਿੱਤੀ ਕਿ ਐਦਾਂ ਕਰੋ, ਜਿਹੜੇ ਪੁਰਾਣੇ ਨੇ, ਬੁੱਢੇ ਨੇ, ਉਹਨਾਂ ਨੂੰ ਤਾਂ ਆਪਾਂ ਕੁਝ ਨਹੀਂ ਕਰ ਸਕਦੇ, ਉਹ ਤਾਂ ਆਪਣੇ ਅੱਗੇ ਅੜੇ ਰਹਿਣਗੇ। ਆਪਾਂ ਕੀ ਕਰੀਏ, ਜਿਹੜੇ ਇਹਨਾਂ ਦੇ ਬੱਚੇ ਨੇ ਨਾ, ਉਹਨਾਂ ਨੂੰ ਆਪਾਂ ਆਪਦੇ ਵਰਗੇ ਬਣਾ ਲਈਏ। ਜੇ ਆਪਾਂ ਉਹਨਾਂ ਤੋਂ ਰਾਜ ਨਹੀਂ ਕਰ ਸਕਦੇ ਉਹਨਾਂ ਤੇ, ਜੇ ਆਪਾਂ ਉਹਨਾਂ ਨੂੰ ਧੱਕੇ ਨਾਲ ਮਾਰ ਕੇ ਲਾਈਕ ਉਹਨਾਂ ਦੀ ਕੌਮ ਨਹੀਂ ਖਤਮ ਕਰ ਸਕਦੇ, ਆਪਾਂ ਉਹਨਾਂ ਨੂੰ ਆਪਦੇ ਵਰਗੇ ਬਣਾ ਲਈਏ। ਫਿਰ ਇਹਨਾਂ ਨੇ ਕੈਥੋਲਿਕ ਸਕੂਲ ਦੀ ਸਿਰਜਣਾ ਕੀਤੀ। ਪੂਰੇ ਕੈਨੇਡਾ ਦੇ ਵਿੱਚ ਕੈਥੋਲਿਕ ਸਕੂਲ ਖੋਲ੍ਹੇ ਗਏ ਚਰਚ ਦੇ ਨਾਲ ਮਿਲ ਕੇ, ਰੋਮਨ ਕੈਥੋਲਿਕ ਚਰਚ ਦੇ ਨਾਲ। ਗਵਰਨਮੈਂਟ ਉਹਨਾਂ ਨੂੰ ਫੰਡ ਕਰਦੀ ਸੀ, ਪਰ ਉੱਥੇ ਬਹੁਤ ਜ਼ਿਆਦਾ ਅੱਤਿਆਚਾਰ ਹੁੰਦਾ ਸੀ ਬੱਚਿਆਂ ਦੇ ਉੱਪਰ। ਜਿਹੜੇ ਇੱਥੋਂ ਦੇ ਅਸਲੀ ਕੈਨੇਡੀਅਨ ਸੀ, ਉਹਨਾਂ ਦੇ ਬੱਚੇ ਉਹਨਾਂ ਤੋਂ ਖੋਹ ਲਏ ਜਾਂਦੇ ਸੀ। ਵੈਸੇ ਤਾਂ ਉਹਨਾਂ ਨੂੰ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਲਾਈਕ ਮਾਡਰਨ ਕਰਾਂਗੇ, ਤੇ ਮਾਂ ਪਿਓ ਵੀ ਆਪਦੇ ਬੱਚੇ ਭੇਜ ਦਿੰਦੇ ਸੀ, ਜਾਂ ਫਿਰ ਬੱਚੇ ਸੋਚਦੇ ਸੀ ਯਾਰ ਵੀ ਇਹ ਸਾਡੇ ਮਾਂ ਪਿਓ ਅਨਪੜ੍ਹ ਨੇ, ਦੂਸਰੇ ਬੰਦੇ ਜਿਹੜੇ ਆ ਉਹ ਜ਼ਿਆਦਾ ਐਜੂਕੇਟਿਡ ਨੇ, ਇਸ ਕਰਕੇ ਅਸੀਂ ਸਕੂਲ ਦੇ ਵਿੱਚ ਪੜ੍ਹਨਾ ਸਟਾਰਟ ਕਰ ਦਿੰਦੇ ਹਾਂ। ਪਰ ਉਹਨਾਂ ਨੂੰ ਨਹੀਂ ਸੀ ਪਤਾ ਵੀ ਅੱਗੇ ਜਾ ਕੇ ਕੀ ਇਹਦਾ ਲਾਈਕ ਨਿਕਲੇਗਾ। ਤੇ ਜਿਹੜੇ ਬੱਚੇ ਨਹੀਂ ਸੀ ਜਾਣਾ ਚਾਹੁੰਦੇ, ਉਹਨਾਂ ਨੂੰ ਧੱਕੇ ਨਾਲ ਲਿਜਾਇਆ ਜਾਂਦਾ ਸੀ। ਫਿਰ ਇਹਨਾਂ ਨੇ ਇੱਕ ਲਾਅ ਪਾਸ ਕੀਤਾ 1900 ਸਮਥਿੰਗ ਦੇ ਵਿੱਚ, 20 ਦੇ ਵਿੱਚ ਸ਼ਾਇਦ, ਜਿਹਦੇ ਵਿੱਚ ਇਹਨਾਂ ਨੇ ਇਹ ਲਾਅ ਪਾਸ ਕੀਤਾ ਕਿ ਜਿਹੜਾ ਬੰਦਾ ਕੈਨੇਡੀਅਨ ਆ, ਠੀਕ ਹੈ, ਜਿਹੜਾ ਅਸਲੀ ਕੈਨੇਡੀਅਨ ਜਿਹਨੂੰ ਆਪਾਂ ਕਹਿੰਦੇ ਆ, ਜਿਹੜੇ ਆਦੀਵਾਸੀ ਆ, ਜਿਹੜਾ ਉਹ ਬੰਦਾ ਆ, ਬੱਚਾ ਆ, ਉਹ ਹੋਰ ਕਿਸੇ ਸਕੂਲ ਦੇ ਵਿੱਚ ਐਡਮਿਸ਼ਨ ਹੀ ਨਹੀਂ ਲੈ ਸਕਦਾ। ਜਿਹੜੇ ਸਕੂਲ ਅਸੀਂ ਖੋਲ੍ਹੇ ਆ, ਉਹਨਾਂ ਦੇ ਵਿੱਚ ਹੀ ਐਡਮਿਸ਼ਨ ਲੈ ਸਕਦਾ ਆ। ਸੋਚਣ ਵਾਲੀ ਗੱਲ ਆ ਕਿ ਇਹ ਜਿਹੜੇ ਆਦੀਵਾਸੀ ਸੀ, ਇਹ ਚੀਜ਼ ਤੋਂ ਭੱਜਦੇ ਕਿਉਂ ਸੀ? ਬ੍ਰਿਟਿਸ਼ਰਸ ਤਾਂ ਉਹਨਾਂ ਨੂੰ ਚਾਹੁੰਦੇ ਸੀ ਕਿ ਅਸੀਂ ਇਹਨਾਂ ਨੂੰ ਮਾਡਰਨਾਈਜ਼ ਕਰੀਏ। ਇਸ ਦੇ ਵਿੱਚ ਦੋ ਕਾਰਨ ਆ। ਇੱਕ ਤਾਂ ਜਿਹੜੇ ਆਦੀਵਾਸੀ ਸੀ, ਉਹ ਕਹਿੰਦੇ ਸੀ ਸਾਡੀ ਹੋਂਦ ਖਤਮ ਹੋ ਜਾਣੀ ਹੈ ਕਿਸੇ ਦਿਨ, ਸਾਡੇ ਜਿਹੜੇ ਬੱਚੇ ਆ ਉਹ ਇਹਨਾਂ ਦੇ ਵਿੱਚ ਕਨਵਰਟ ਹੋ ਰਹੇ ਆ।
ਇਹ ਗੱਲ ਸੱਚ ਵੀ ਸੀ, ਲਾਈਕ ਕੁਝ ਹੱਦ ਤੱਕ ਇਦਾਂ ਹੋ ਵੀ ਰਿਹਾ ਸੀ। ਤੇ ਦੂਸਰੀ ਗੱਲ ਸੀ ਕਿ ਜਿਹੜੇ ਉਹ ਸਕੂਲ ਸੀ ਨਾ, ਉਹਨਾਂ 'ਚ ਬਹੁਤ ਜ਼ਿਆਦਾ ਟੌਰਚਰ ਕੀਤਾ ਜਾਂਦਾ ਸੀ ਬੱਚਿਆਂ ਨੂੰ। ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਕ੍ਰਿਸਚੀਅਨ ਬਣੋ, ਧੱਕੇ ਦੇ ਨਾਲ ਉਹਨਾਂ ਨੂੰ ਥੋਪਿਆ ਜਾਂਦਾ ਸੀ ਸਾਰਾ ਕੁਝ ਉਹਨਾਂ ਤੇ। ਜਿਹੜਾ ਬੱਚਾ ਰਿਫਿਊਜ਼ ਕਰਦਾ ਸੀ, ਉਹਨੂੰ ਮਾਰਿਆ ਜਾਂਦਾ ਸੀ, ਠੀਕ ਹੈ। ਨਾਲ ਦੀ ਨਾਲ ਉਹਨਾਂ ਨੂੰ ਬਾਹਰ ਨਹੀਂ ਸੀ ਜਾਣ ਦਿੱਤਾ ਜਾਂਦਾ, ਕਿੰਨੇ ਕਿੰਨੇ ਸਾਲਾਂ ਤੱਕ ਮਾਂ ਪਿਓ ਨੂੰ ਨਹੀਂ ਸੀ ਮਿਲ ਸਕਦੇ। ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਇੰਗਲਿਸ਼ ਜਾਂ ਫਿਰ ਫਰੈਂਚ ਹੀ ਬੋਲਣੀ ਆ, ਤੁਸੀਂ ਹੋਰ ਕੋਈ ਭਾਸ਼ਾ ਨਹੀਂ ਬੋਲ ਸਕਦੇ, ਜਿਹੜੀ ਤੁਹਾਡੀ ਆਪਦੀ ਲੋਕਲ ਭਾਸ਼ਾ ਆ ਉਹ ਤੁਸੀਂ ਨਹੀਂ ਬੋਲ ਸਕਦੇ। ਜਿਹੜੇ ਬੱਚੇ ਇੱਥੋਂ ਦੇ ਸੀ, ਲਾਈਕ ਜਿਹੜੇ ਬ੍ਰਿਟਿਸ਼ਰ ਸੀ, ਉਹ ਇਹਨਾਂ ਦੇ ਜਵਾਕਾਂ ਨਾਲ ਜਾਂ ਫਿਰ ਜਿਹੜੇ ਪਾਦਰੀ ਸੀ ਜਾਂ ਫਿਰ ਸਿਸਟਰ ਸੀ, ਉਹ ਇਹਨਾਂ ਨਾਲ ਬਹੁਤ ਜ਼ਿਆਦਾ ਸ਼ੋਸ਼ਣ ਕਰਦੇ ਸੀ। ਤੇ ਇਹ ਟੌਰਚਰ ਦੇ ਵਿੱਚ ਕਈ ਜਵਾਕ ਮਾਰੇ ਵੀ ਗਏ। ਅਰਾਊਂਡ 4000 ਦੇ ਕਰੀਬ ਜਵਾਕ ਉਦੋਂ ਮਰਿਆ ਸੀ, ਜਿਹੜਾ ਕਿ ਮਿਸਿੰਗ ਆ, ਹਜੇ ਵੀ ਕਿਸੇ ਨੂੰ ਕੋਈ ਪਤਾ ਨਹੀਂ ਆ। ਕਈ ਬੱਚੇ ਮਿਲੇ ਹੀ ਨਹੀਂ ਆ, ਕਈ ਮਿਲ ਰਹੇ ਆ, ਹੌਲੀ ਹੌਲੀ ਉਹਨਾਂ ਦੀਆਂ ਕਬਰਾਂ ਮਿਲ ਰਹੀਆਂ ਨੇ ਜਿੱਥੇ ਉਹਨਾਂ ਨੇ ਦਫਨਾਏ ਸੀ। ਤੇ ਉਹ ਦਫਨਾਉਣ ਵਾਲੀਆਂ ਜਗ੍ਹਾ ਕਿਸੇ ਵੀ ਕਾਗਜ਼ਾਂ ਦੇ ਵਿੱਚ ਨਹੀਂ ਹੈਗੀਆਂ, ਕਿਸੇ ਨੂੰ ਨਹੀਂ ਪਤਾ। ਇਹ ਚੀਜ਼ ਗਵਰਨਮੈਂਟ ਨੂੰ ਵੀ ਪਤਾ ਸੀ ਤੇ ਚਰਚ ਨੂੰ ਵੀ ਪਤਾ ਸੀ, ਪਰ ਉਹਨਾਂ ਨੇ ਇਹ ਚੀਜ਼ ਨੂੰ ਗੌਲਿਆ ਨਹੀਂ ਜਮਾਂ। 1.5 ਲੱਖ ਦੇ ਕਰੀਬ ਬੱਚੇ ਉਦੋਂ ਮਾਂ ਪਿਓ ਤੋਂ ਖੋਹ ਕੇ ਇਹ ਸਕੂਲਾਂ ਦੇ ਵਿੱਚ ਪਾਏ ਗਏ। ਪਰ ਜਦੋਂ ਹੌਲੀ ਹੌਲੀ ਇਹ ਚੀਜ਼ਾਂ ਬਾਹਰ ਨਿਕਲਣ ਲੱਗੀਆਂ, ਹੌਲੀ ਹੌਲੀ ਜਦੋਂ ਲੋਕਾਂ ਨੂੰ ਪਤਾ ਲੱਗਣ ਲੱਗਿਆ, ਗਵਰਨਮੈਂਟ ਨੂੰ ਪਤਾ ਲੱਗਣ ਲੱਗਿਆ, ਗੱਲਾਂ ਫੈਲਣ ਲੱਗੀਆਂ, ਉਦੋਂ 1980 ਦੇ ਵਿੱਚ ਇਹ ਸਕੂਲ ਬੰਦ ਕਰ ਦਿੱਤੇ ਗਏ। ਤੇ ਜਵਾਕਾਂ ਦਾ ਕਈਆਂ ਦਾ ਪਤਾ ਨਹੀਂ, ਕਈ ਆਪਦੇ ਘਰਾਂ ਦੇ ਵਿੱਚ ਮੁੜ ਆਏ, ਕਈਆਂ ਨਾਲ ਕੀ ਹੋਇਆ ਕੁਝ ਨਹੀਂ ਕਿਸੇ ਨੂੰ ਪਤਾ। 1982 ਦੇ ਵਿੱਚ ਕੈਨੇਡਾ ਵੱਖਰਾ ਮੁਲਕ ਬਣ ਗਿਆ ਤੇ 1 ਜੁਲਾਈ 1982 ਨੂੰ ਇਹਨਾਂ ਨੇ ਸੈਲੀਬ੍ਰੇਟ ਕੀਤਾ ਕੈਨੇਡਾ ਡੇ। ਪਹਿਲਾਂ ਡੋਮੀਨੀਅਨ ਡੇ ਸੀ, ਬਾਅਦ ਦੇ ਵਿੱਚ ਇਹਨਾਂ ਨੇ ਚੇਂਜ ਕਰਕੇ ਇਹਦਾ ਨਾਮ ਰੱਖਤਾ ਕੈਨੇਡਾ ਡੇ। ਹਜੇ ਵੀ ਬੜੀ ਡਿਬੇਟ ਚੱਲਦੀ ਹੈ, ਲੋਕੀ ਕਈ ਸੋਚਦੇ ਆ ਵੀ ਡੋਮੀਨੀਅਨ ਡੇ ਹੀ ਅਸੀਂ ਮਨਾਵਾਂਗੇ, ਕਈ ਕੈਨੇਡਾ ਡੇ ਕਹਿੰਦੇ ਆ, ਪਰ ਜਿਹੜਾ ਅਫੀਸ਼ੀਅਲੀ ਹੁਣ ਕਾਗਜ਼ਾਂ ਦੇ ਵਿੱਚ ਉਹ ਕੈਨੇਡਾ ਡੇ ਹੀ ਮਨਾਇਆ ਜਾਂਦਾ ਆ। ਜਿਹੜੇ ਰੈੱਡ ਇੰਡੀਅਨ ਸੀ, ਜਿਨ੍ਹਾਂ ਨੂੰ ਆਦੀਵਾਸੀ ਕਿਹਾ ਜਾਂਦਾ ਸੀ ਉਸ ਟਾਈਮ ਦੇ ਵਿੱਚ, ਉਹਨਾਂ ਲਈ ਹੁਣ ਅਲੱਗ ਲਾਅ ਬਣਿਆ ਆ, ਉਹਨਾਂ ਨੂੰ ਅਲੱਗ ਬੈਨੀਫਿਟਸ ਨੇ, ਅਲੱਗ ਉਹਨਾਂ ਨੂੰ ਫੈਸਿਲਿਟੀਜ਼ ਦਿੰਦੀ ਆ ਗਵਰਨਮੈਂਟ। ਟਰੂਡੋ ਸਾਹਿਬ ਨੇ ਬਾਅਦ ਦੇ ਵਿੱਚ ਮਾਫੀ ਵੀ ਮੰਗੀ। ਅਸਲ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਆਵਾਜ਼ ਉਠਾਈ ਸੀ, ਬੜੀ ਵਾਰੀ ਆਵਾਜ਼ ਉਠਾਈ ਸੀ ਕਿ ਇਹਨਾਂ ਨੂੰ ਸਾਡੇ ਤੋਂ ਮਾਫੀ ਮੰਗਣੀ ਚਾਹੀਦੀ ਹੈ, ਸਾਨੂੰ ਬੈਨੀਫਿਟਸ ਦੇਣੇ ਚਾਹੀਦੇ ਆ, ਸਾਨੂੰ ਇੰਨਾ ਭੱਤਾ ਦੇਣਾ ਚਾਹੀਦਾ, ਤੇ ਗਵਰਨਮੈਂਟ ਨੇ ਇਦਾਂ ਕੀਤਾ ਵੀ ਨੋ ਡਾਊਟ। ਬਾਅਦ ਦੇ ਵਿੱਚ 4000 ਦੇ ਕਰੀਬ ਉਦੋਂ ਜਵਾਕ ਮਰੇ ਸੀ। ਤੇ ਇਹ ਗੱਲ ਅੱਜ ਕਿਉਂ ਕੀਤੀ ਹੈ, ਹੁਣ ਕਿਉਂ ਲੋਕੀ ਪ੍ਰੋਟੈਸਟ ਕਰ ਰਹੇ ਆ, ਹਨਾ, ਵੀ ਇਹ ਕੰਮ ਤਾਂ ਉਦੋਂ ਹੋਇਆ ਸੀ। ਹੁਣ ਥੋੜੇ ਦਿਨ ਪਹਿਲਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 200 ਦੇ ਕਰੀਬ ਜਵਾਕ ਲੱਭੇ ਆ ਕਿਸੇ ਚਰਚ ਦੇ ਵਿੱਚ, ਲਾਈਕ ਚਰਚ ਦੇ ਵਿੱਚ ਨਹੀਂ, ਉਸ ਚਰਚ ਦੇ ਵਿੱਚ ਜਾਂ ਫਿਰ ਉਸ ਸਕੂਲ ਦੇ ਵਿੱਚ ਪੜ੍ਹਦੇ ਸੀ, ਚਰਚ ਸਕੂਲ ਸੀ ਜਿਹੜਾ, ਉਹਦੇ ਨੇੜੇ ਇੱਕ ਕਬਰ ਲੱਭੀ ਆ, ਇੱਕ ਨਹੀਂ ਕਾਫੀ ਕਬਰਾਂ ਲੱਭੀਆਂ ਨੇ ਜਿਹਦੇ ਵਿੱਚ 200 ਦੇ ਕਰੀਬ ਜਵਾਕ ਦਫਨਾਏ ਗਏ ਸੀ, ਜਿਨ੍ਹਾਂ ਵਿੱਚੋਂ ਲਾਈਕ ਸੁਣ ਕੇ ਵੀ ਦੁੱਖ ਹੁੰਦਾ ਕਿ 3 ਸਾਲ ਦੀ ਬੱਚੀ ਵੀ ਸੀ, 3 ਸਾਲ ਦੀ ਬੱਚੀ ਦਾ ਵੀ ਕੰਗਾਲ ਸੀ ਉਹਦੇ ਵਿੱਚ। ਹੁਣ ਟਰੂਡੋ ਸਾਹਿਬ ਨੇ ਇਸ ਵਾਰੀ ਫਿਰ ਲਾਈਕ ਮਾਫੀ ਮੰਗੀ ਆ ਤੇ ਕੈਨੇਡਾ ਪਾਰਲੀਮੈਂਟ ਤੇ ਜਿਹੜੀ ਆਟਵਾ ਦੇ ਵਿੱਚ ਆ, ਝੰਡਾ ਕੈਨੇਡਾ ਦਾ ਕਿੰਨੇ ਦਿਨ ਥੱਲੇ ਰਿਹਾ ਆ। ਤੇ ਇਸੇ ਚੀਜ਼ ਕਰਕੇ ਲੋਕਾਂ ਨੇ ਸੋਚਿਆ ਕਿ ਇਸ ਵਾਰੀ ਕੈਨੇਡਾ ਡੇ ਆ ਜਿਹੜਾ ਉਹ ਮਨਾਉਣਾ ਨਹੀਂ ਚਾਹੀਦਾ। ਲਾਈਕ ਇੱਕ ਮਹੀਨਾ ਪਹਿਲਾਂ ਤਾਂ ਇਦਾਂ ਹੋਇਆ, ਉਹਨਾਂ ਨੂੰ ਮੋਰਲ ਸਪੋਰਟ ਦੇਣ ਦੇ ਲਈ ਲੋਕਾਂ ਨੂੰ ਲਾਈਕ ਕਾਫੀ ਕੈਂਪੇਨ ਚੱਲੀਆਂ ਕਿ ਉਹਨਾਂ ਦੀਆਂ ਜਿਹੜੀਆਂ ਫੈਮਲੀਜ਼ ਨੇ ਉਹਨਾਂ ਨੂੰ ਪੈਸੇ ਦਿੱਤੇ ਜਾਣ, ਲਾਈਕ ਕਿਸੇ ਵੀ ਤਰ੍ਹਾਂ ਯਾਰ ਉਹਨਾਂ ਨੂੰ ਸਪੋਰਟ ਦਿੱਤੀ ਜਾਵੇ। ਪੈਸਾ ਤਾਂ ਇੱਕ ਲਾਈਕ ਛੋਟੀ ਜਿਹੀ ਚੀਜ਼ ਹੋ ਗਈ, ਵੈਸੇ ਵੀ ਮੋਰਲ ਸਪੋਰਟ ਦਿੱਤੀ ਜਾਵੇ ਵੀ ਹਾਂ, ਤੁਸੀਂ ਕੈਨੇਡਾ ਦੇ ਵਿੱਚ ਹੈਗੇ ਹੋ। ਤੇ ਅੱਜ ਹੀ ਜਸਟਿਨ ਟਰੂਡੋ ਸਾਹਿਬ ਨੇ ਤੇ ਜਗਮੀਤ ਸਿੰਘ ਨੇ ਆਪਣੀ ਸਪੀਚ ਦੇ ਵਿੱਚ ਵੀ ਇਹੀ ਕਿਹਾ ਕਿ ਅਸੀਂ ਉਹਨਾਂ ਨੂੰ ਪੂਰੀ ਸਪੋਰਟ ਕਰਦੇ ਹਾਂ ਵੀ ਜੋ ਕੈਨੇਡਾ ਦਾ ਪਾਸਟ ਰਿਹਾ ਉਹ ਵੱਖਰਾ ਹੈ, ਹੁਣ ਕੈਨੇਡਾ ਲਾਈਕ ਇੱਕ ਬੈਟਰ ਮੁਲਕ ਹੈਗਾ ਹੈ, ਬਹੁਤ ਵਧੀਆ ਮੁਲਕ ਹੈਗਾ ਹੈ, ਜਿੱਥੇ ਕਿ ਹਰ ਇੱਕ ਤਰ੍ਹਾਂ ਦਾ ਲੋਕ ਰਹਿ ਰਿਹਾ, ਕਿਸੇ ਵੀ ਦੇਸ਼ ਤੋਂ ਆ ਕੇ, ਸ਼੍ਰੀਲੰਕਨ, ਪਾਕਿਸਤਾਨੀ, ਏਸ਼ੀਅਨ, ਅਫਰੀਕਨ, ਹਰ ਇੱਕ ਜਗ੍ਹਾ ਤੋਂ ਲੋਕ ਇੱਥੇ ਆ ਕੇ ਰਹਿ ਰਹੇ ਆ। ਤੇ ਹੁਣ ਉਹ ਡਿਸਕ੍ਰਿਮੀਨੇਸ਼ਨ ਅਸੀਂ ਨਹੀਂ ਚਾਹੁੰਦੇ ਕਿ ਅੱਗੇ ਵੀ ਹੋਵੇ। ਤੇ ਆਹੀ ਸੀ ਇਹਦੀ ਕਹਾਣੀ ਜਿਹੜੀ ਕਿ ਅੱਜ ਲੋਕਾਂ ਨੇ ਜੋ ਪ੍ਰੋਟੈਸਟ ਕੀਤਾ, ਜੋ ਚੀਜ਼ਾਂ ਚੱਲੀਆਂ। ਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਇੱਦਾਂ ਦਾ ਕੋਈ ਨਾ ਹੀ ਵਾਪਰੇ ਯਾਰ, ਕਿਸੇ ਵੀ ਦੁਨੀਆ ਦੇ ਵਿੱਚ ਕੋਈ ਵੀ ਇੱਦਾਂ ਦੀ ਚੀਜ਼ ਨਾ ਹੀ ਅੱਗੇ ਤੋਂ ਵਾਪਰੇ। ਜੋ ਪਿੱਛੇ ਹੋ ਗਿਆ, ਪਾਸਟ ਹੋ ਗਿਆ। ਹੁਣ ਇਨ ਫਿਊਚਰ ਆਪਾਂ ਇਹੀ ਕਰਦੇ ਹਾਂ, ਲਾਈਕ ਰੱਬ ਦੇ ਅੱਗੇ ਦੁਆ ਕਹਿ ਲਓ ਜਾਂ ਫਿਰ ਆਪਾਂ ਰਿਕੁਐਸਟ ਕਰਦੇ ਹਾਂ ਕਿ ਬਈ ਜਿਹੜੇ ਬੰਦੇ ਨੈਗੇਟਿਵ ਨੇ ਥੋੜ੍ਹੇ ਜਿਹੇ ਪੋਜ਼ੀਟਿਵ ਹੋ ਜਾਓ, ਥੋੜ੍ਹੇ ਜਿਹੇ ਹੋ ਜਾਓ, ਜ਼ਿਆਦਾ ਹੋਣ ਦੀ ਲੋੜ ਨਹੀਂ ਹੈ। ਬਾਕੀ ਹੋਰ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਤੇ ਜਿੰਨਾ ਕੁ ਹਿਸਟਰੀ ਬਾਰੇ ਪੜ੍ਹਿਆ ਸੀ ਕੈਨੇਡਾ ਦੀ ਉਹ ਤੁਹਾਨੂੰ ਦੱਸਤਾ ਆ। ਜੇ ਤੁਸੀਂ ਕੁਝ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪਲੀਜ਼ ਕਮੈਂਟ ਕਰ ਸਕਦੇ ਹੋ। ਜੇ ਵੀਡੀਓ ਸਹੀ ਲੱਗੀ ਹੈ, ਇਨਫੋਰਮੇਟਿਵ ਲੱਗੀ ਹੈ, ਵੀਡੀਓ ਨੂੰ ਲਾਈਕ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਹੋਰ ਵੀਡੀਓਜ਼ ਦੇਖੋ ਤੇ ਬਾਅਦ ਵਿੱਚ ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਲੈ ਕੇ ਜਾਂ ਫਿਰ ਕੋਈ ਫਨ ਵਾਲਾ ਵਲੌਗ ਲੈ ਕੇ। ਸਤਿ ਸ਼੍ਰੀ ਅਕਾਲ।